ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ ਨਿਊਜ਼ ਤੇ ਮੈਂ ਹਾਂ ਨਿਕੇਸ਼ ਸ਼ਰਮਾ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਭਾਰੀ ਬਾਰਿਸ਼ ਅੱਜ ਹੁਸ਼ਿਆਰਪੁਰ ਦੇ ਵਿੱਚ ਵੀ ਹੋਈ ਹੈ। ਸਵੇਰੇ ਤਾਂ ਹਿਮਾਚਲ ਦੇ ਵਿੱਚ ਵੀ ਅ, ਭਾਰੀ ਮੀਂਹ ਪੈ ਰਿਹਾ ਹੈ, ਜਿਹੜਾ ਕਿ ਪਾਣੀ ਪੰਜਾਬ ਵੱਲ ਨੂੰ ਕਈ ਇਲਾਕਿਆਂ ਦੇ ਵਿੱਚ ਛੱਡਿਆ ਜਾ ਰਿਹਾ ਹੈ। ਤਾਂ ਅੱਜ ਦੀਆਂ ਵੀ ਜਿਹੜੀਆਂ ਕਿ ਤਸਵੀਰਾਂ ਨੇ, ਇਹ ਹੁਸ਼ਿਆਰਪੁਰ ਭੰਗੀ ਪੁਲ ਨਜ਼ਦੀਕ ਦੀਆਂ ਨੇ, ਜਿੱਥੋਂ ਕਿ ਹੁਸ਼ਿਆਰਪੁਰ ਨੂੰ ਸਾਈਂ ਬਾਬਾ ਮੰਦਿਰ ਨੂੰ ਇਹ ਰਸਤਾ ਜਾਂਦਾ ਹੈ। ਤਾਂ ਇੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਚੋਅ ਦੇ ਵਿੱਚ ਜਿਹੜਾ ਕਿ ਭੰਗੀ ਚੋਅ ਦੇ ਵਿੱਚ ਅ, ਬੜੇ ਚਿਰਾਂ ਤੋਂ ਬਾਅਦ ਹੀ ਜਿਹੜਾ ਕਿ ਅੱਜ ਤੇਜ਼ ਬਹਾਵ ਨਾਲ ਪਾਣੀ ਜਿਹੜਾ ਕਿ ਅ, ਆ ਰਿਹਾ ਪਿਆ ਹੈ। ਤਾਂ ਤਸਵੀਰਾਂ ਜਿਹੜੀਆਂ ਕਿ ਮੈਂ ਕੈਮਰਾਮੈਨ ਨੂੰ ਕਵਾਂਗਾ ਕਿ ਜ਼ੂਮ ਕਰਕੇ ਜਿਹੜੀਆਂ ਕਿ ਦਿਖਾ ਦਿੱਤੀਆਂ ਜਾਣ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਅ, ਪਾਣੀ ਦਾ ਅ, ਪੱਧਰ ਹੈ ਜਿਹੜਾ ਕਿ ਕਿੰਨਾ ਅ, ਤੇਜ਼, ਪਾਣੀ ਦਾ ਬਹਾਵ ਜਿਹੜਾ ਕਿ ਕਿੰਨਾ ਤੇਜ਼ ਆ। ਤੇ ਲੋਕ ਨੇ ਜਿਹੜੇ ਕਿ ਉਸ ਸਾਈਡ ਵੀ ਜਿਹੜੇ ਕਿ ਲੋਕ ਮੌਜੂਦ ਹੈਗੇ ਨੇ, ਉਹਨਾਂ ਤੇ ਵੀ ਜਿਹੜਾ ਕਿ ਅ, ਕੈਮਰਾ ਦਿਖਾ ਦਿੱਤਾ ਜਾਵੇ। ਕੈਮਰਾਮੈਨ ਨੂੰ ਮੈਂ ਕਵਾਂਗਾ ਕਿ ਦਿਖਾ ਦਿੱਤਾ ਜਾਣ ਕਿ ਲੋਕ ਨੇ ਜਿਹੜੇ ਕਿ ਸ਼ਹਿਰ ਵੱਲ ਨੂੰ ਆ ਰਹੇ ਸੀਗੇ ਉਧਰ ਏਰੀਆ ਦੇ ਵਿੱਚੋਂ, ਤਾਂ ਅ, ਉਹ ਉਧਰਲੇ ਪਾਸੇ ਰੁਕੇ ਹੋਏ ਨੇ। ਕਿਸੇ ਨੂੰ ਵੀ ਜਿਹੜਾ ਕਿ ਇਹ ਕ੍ਰਾਸ ਕਰਨ ਨਹੀਂ ਦਿੱਤਾ ਜਾ ਰਿਹਾ। ਤਾਂ ਬਹਾਵ ਤੁਹਾਨੂੰ ਦਿਖਾ ਦਈਏ ਕਿਸ ਤਰ੍ਹਾਂ ਦੇ ਨਾਲ ਤੇਜ਼ ਬਹਾਵ ਜਿਹੜਾ ਕਿ ਅ, ਭੰਗੀ ਚੋਅ ਦੇ ਵਿੱਚ ਪਾਣੀ ਦਾ ਹੈਗਾ ਵਾ। ਤੇ ਲੋਕ ਵੀ ਜਿਹੜੇ ਕਿ ਨੇ ਉਹ ਉਧਰਲੇ ਪਾਸੇ ਖੜੇ ਹੋਏ ਨੇ, ਜਿਨ੍ਹਾਂ ਨੇ ਇੱਧਰ ਨੂੰ ਸ਼ਹਿਰ ਵੱਲ ਨੂੰ ਆਣਾ ਆ। ਤੇ ਮੈਂ ਅ, ਇੱਧਰਲੇ ਪਾਸੇ ਵੀ ਉਹੀ ਜਿਨ੍ਹਾਂ ਨੇ ਉਸ ਸਾਈਡ ਨੂੰ ਜਾਣਾ ਸੀਗਾ, ਤਾਂ ਲੋਕ ਜਿਹੜੇ ਕਿ ਇੱਧਰ ਵੀ ਖੜੇ ਹੋਏ ਨੇ, ਉਹ ਮੌਜੂਦ ਨੇ। ਤਾਂ ਜੇਕਰ ਪ੍ਰਸ਼ਾਸਨਿਕ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਪਾਣੀ ਦੇ ਬਹਾਵ ਨੂੰ ਦੇਖ ਕੇ ਹੋਏ ਤਾਂ ਪੁਲਿਸ ਮੁਲਾਜ਼ਮ ਵੀ ਇੱਥੇ ਜਿਹੜੇ ਕਿ ਤੈਨਾਤ ਕੀਤੇ ਗਏ ਨੇ। ਜਿਹੜੇ ਲੋਕ ਨੇ ਜਿਹੜੇ ਲੋਕ ਹੈਗੇ ਨੇ ਉਹ ਜਿਹੜੇ ਕਿ ਕ੍ਰਾਸ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਤਾਂ ਉਹਨਾਂ ਨੂੰ ਰੋਕਿਆ ਵੀ ਜਾ ਰਿਹਾ ਹੈਗਾ ਵਾ। ਕਿਸੇ ਨੂੰ ਵੀ ਜਿਹੜਾ ਕਿ ਜਾਣ ਨਹੀਂ ਦਿੱਤਾ ਜਾ ਰਿਹਾ, ਪਰ ਕੁਝ ਲੋਕ ਨੇ ਜਿਹੜੇ ਉਹ ਜ਼ਰੂਰ ਕੋਸ਼ਿਸ਼ ਕਰ ਰਹੇ ਨੇ ਇਹ ਬਹਾਵ ਨੂੰ ਜਿਹੜਾ ਕਿ ਕ੍ਰਾਸ ਕਰਨ ਦੀ। ਤਾਂ ਉਹਨਾਂ ਨੂੰ ਵੀ ਇੱਕ ਅਪੀਲ ਹੈ, ਇਹ ਮੂਰਖਤਾ ਭਰੀਆਂ ਗੱਲਾਂ ਜਿਹੜੀਆਂ ਕਿ ਅ, ਨਾ ਕੀਤੀਆਂ ਜਾਣ, ਕਿਉਂਕਿ ਪਾਣੀ ਦਾ ਬਹਾਵ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਬਹੁਤ ਤੇਜ਼ ਹੈ। ਕੋਈ ਵੀ ਜਿਹੜਾ ਕਿ ਇੱਥੋਂ ਰੁੜ ਸਕਦਾ ਹੈ ਜਾਂ ਹਾਦਸਾਗ੍ਰਸਤ ਵੀ ਜਿਹੜਾ ਕਿ ਅ, ਹੋ ਸਕਦਾ ਹੈ। ਤਾਂ ਅ, ਉੱਥੇ ਹੀ ਜੇਕਰ ਡਿਊਟੀ ਦੀ ਗੱਲ ਕਰੀਏ ਤਾਂ ਪੁਲਿਸ ਮੁਲਾਜ਼ਮ ਵੀ ਆਪਣੀ ਡਿਊਟੀ ਨੇ ਜਿਹੜੇ ਕਿ ਉਹ ਨਿਭਾਉਂਦੇ ਨਜ਼ਰ ਆ ਰਹੇ ਨੇ। ਤਾਂ ਉਹਨਾਂ ਵੱਲੋਂ ਵੀ ਜਿਹੜੇ ਕਿ ਲੋਕ ਜਿਹੜੇ ਲੋਕ ਨੇ ਇੱਥੋਂ ਰੋਕ ਗੁਜ਼ਰ ਰਹੇ ਨੇ, ਉਹਨਾਂ ਨੂੰ ਜਿਹੜਾ ਕਿ ਰੋਕਿਆ ਜਾ ਰਿਹਾ ਹੈ, ਰੋ- ਅ, ਰੋਕ ਕੇ ਉਹਨਾਂ ਨੂੰ ਸਮਝਾਇਆ ਵੀ ਜਾ ਰਿਹਾ ਜਾਂ ਗੁਜ਼ਰਨ ਵੀ ਨਹੀਂ ਇੱਥੋਂ ਦਿੱਤਾ ਜਾ ਰਿਹਾ ਹੈਗਾ। ਅ, ਸੋ ਇੱਕ ਅਪੀਲ ਵੀ ਜਿਹੜੀ ਕਿ ਕਰਨਾ ਚਾਹਾਂਗੇ, ਲੋਕ ਨੇ ਇੱਥੋਂ ਆ ਰਹੇ ਨੇ, ਪਾਣੀ ਦਾ ਬਹਾਵ ਜਿਹੜਾ ਕਿ ਬੜਾ ਅ, ਤੇਜ਼ ਹੈਗਾ ਵਾ, ਤਾਂ ਇਸ ਨੂੰ ਜਿਹੜਾ ਕਿ ਕ੍ਰਾਸ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਕਿ ਹ- ਹਾਦਸਾ ਅ, ਵਾਪਰ ਸਕਦਾ ਹੈ। ਤਾਂ ਬਾਅਦ ਚ ਲੋਕ ਇਹ ਵੀ ਨੇ ਕਿ ਪ੍ਰਸ਼ਾਸਨ ਨੂੰ ਵੀ ਜਿਹੜਾ ਕਿ ਦੋਸ਼ ਦਿੰਦੇ ਨੇ ਕਿ ਪ੍ਰਸ਼ਾਸਨ ਨੇ ਸਾਨੂੰ ਦੱਸਿਆ ਨਹੀਂ ਜਾਂ ਸਟੀਕ ਪ੍ਰਬੰਧ ਨਹੀਂ ਸੀ। ਤਾਂ ਉਹ ਚੀਜ਼ ਨੂੰ ਦੇਖਦੇ ਹੋਏ ਪਹਿਲਾਂ ਹੀ ਇੱਥੇ ਪੁਲਿਸ ਮੁਲਾਜ਼ਮ ਜਿਹੜੇ ਕਿ ਤੈਨਾਤ ਨੇ, ਜੋ ਕਿ ਲੋਕਾਂ ਨੂੰ ਵਾਰਨ ਕਰਦੇ ਨਜ਼ਰ ਆ ਰਹੇ ਨੇ। ਕਿਸੇ ਨੂੰ ਵੀ ਜਿਹੜਾ ਕਿ ਇਸ ਨੂੰ ਪਾਰ ਕਰਨ ਦੀ ਇਜਾਜ਼ਤ ਹੈ ਜਿਹੜੀ ਕਿ ਉਹ ਨਹੀਂ ਦਿੱਤੀ ਜਾ ਰਹੀ। ਤਾਂ ਜੋ ਜਿਹੜੇ ਮੂਰਖ ਲੋਕ ਨੇ ਜਿਹੜੇ ਕਿ ਕੋਸ਼ਿਸ਼ ਕਰ ਰਹੇ ਨੇ, ਤਾਂ ਉਹਨਾਂ ਨੂੰ ਵੀ ਇੱਕ ਅਪੀਲ ਜਿਹੜੀ ਕਿ ਕਰਨਾ ਚਾਹਾਂਗੇ, ਕੰਮ ਨੇ ਜਿਹੜੇ ਕਿ ਇਹ ਤਾਂ ਚੱਲਦੇ ਹੀ ਰਹਿਣਗੇ, ਤਾਂ ਆਪਣੀ ਜਿਹੜੀ ਕਿ ਕੀਮਤੀ ਜਾਨ ਹੈ ਉਸ ਨੂੰ ਖਤਰੇ ਦੇ ਵਿੱਚ ਨਾ ਪਾਇਆ ਜਾਵੇ। ਤੇ ਦੂਜੇ ਪਾਸੇ ਲੋਕ ਜਿਹੜੇ ਕੰਮਾਂ ਕਾਰਾਂ ਤੋਂ ਵੀ ਹੁਣ ਉਧਰਲੇ ਪਾਸਿਓਂ ਜਿਹੜੇ ਕਿ ਲੋਕ ਜਿਹੜੇ ਕਿ ਜਾਣੇ ਸ਼ੁਰੂ ਹੋ ਚੁੱਕੇ ਨੇ ਪਾਣੀ ਦਾ ਬਹਾਵ ਨੂੰ ਅ, ਤੇਜ਼ ਦੇਖਦੇ ਹੋਏ। ਤਾਂ ਤੁਸੀਂ ਦੇਖ ਸਕਦੇ ਹੋ ਇੱਕ ਵਾਰੀ ਫੇਰ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਤੇਜ਼ ਬਹਾਵ ਪਾਣੀ ਦਾ ਅ, ਹੈਗਾ ਵਾ। ਲੋਕਾਂ ਨੂੰ ਰੋਕਿਆ ਵੀ ਜਾ ਰਿਹਾ। ਇੱਕ ਵਿਨਮਰ ਬੇਨਤੀ ਵੀ ਅਸੀਂ ਜ਼ਰੂਰ ਕਰਨਾ ਚਾਹਾਂਗੇ, ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਤਾਂ ਜਿਹੜੀ ਕਿ ਆਪਣੇ ਵੱਲੋਂ ਕਹਿ ਲਈਏ ਆਪਾਂ ਹੁਸ਼ਿਆਰੀ ਨਾ ਮਾਰੀ ਜਾਵੇ, ਕਿਉਂਕਿ ਜਾਨ ਹੈ ਜਿਹੜੀ ਕਿ ਉਹ ਬਹੁਤ ਕੀਮਤੀ ਹੈ ਸਾਰਿਆਂ ਦੀ, ਤੇ ਇਸ ਤਰ੍ਹਾਂ ਦੇ ਨਾਲ ਜਿਹੜਾ ਕਿ ਸਾਨੂੰ ਆਪਣੀ ਜਾਨ ਨੂੰ ਜੋਖਿਮ ਦੇ ਵਿੱਚ ਅ, ਨਹੀਂ ਪਾਣਾ ਚਾਹੀਦਾ ਹੈ। ਤੇ ਅ, ਜਿਹੜਾ ਕਿ ਥੋੜੀ ਦੇਰ ਜੇਕਰ ਹੋ ਸਕੇ ਤਾਂ ਥੋੜਾ ਸਮਾਂ ਵੇਟ ਕਰ ਲੈਣੀ ਚਾਹੀਦੀ ਹੈ ਜਾਂ ਘੁੰਮ ਕੇ ਚਲੇ ਜਾਣਾ ਚਾਹੀਦਾ ਹੈ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਅਨਿਕੇਸ਼ ਸ਼ਰਮਾ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।